ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਖੜੇ ਆ ਜੀ ਬਿਆਸ ਦਰਿਆ ਦੇ ਕੰਢੇ ਤੇ ਪਿੰਡ ਬਤਾਲਾ ਜਿਗਾ ਕਪੂਰਤਲਾ ਹੜਕਾ ਭਲੱਤ ਜਿਸ ਜਗ੍ਹਾ ਦੇ ਉੱਤੇ ਅਸੀਂ ਖੜੇ ਆ ਜਿੱਥੇ ਕਿ ਪੰਜਾਬ ਪਹਿਲਾਂ ਹੀ ਹੜਾਂ ਦੀ ਮਾਰ ਚੱਲ ਰਿਹਾ ਉੱਤੇ ਅਸੀਂ ਦਰਿਆ ਕੰਢੇ ਤੇ ਖੜੇ ਤੁਸੀਂ ਮੇਰੇ ਆਪੋਜ਼ਿਟ ਸੂਰਜਿਸਤ ਦੇ ਬਤਾਲਾ ਉੱਤੇ ਵੇਖ ਸਕਦੇ ਹੋ ਕਿ ਜਿਹੜਾ ਢੇਲਾ ਰਾਧਾ ਸਵਾਮੀ ਦੇ ਵੱਲੋਂ ਲਗਾਤਾਰ ਜਿਹੜਾ ਬੰਨ ਬਣਾਏ ਜਾ ਰਹੇ ਹਨ ਜਿਸ ਦਾ ਰਿਜ਼ਲਟ ਤੁਹਾਡੇ ਸਾਹਮਣੇ ਜਿਹੜਾ ਆਇਆ ਕਿ ਮੇਰੇ ਨਾਲ ਖੜੇ ਹਨ ਵੀਰ ਹਰਵਿੰਦਰ ਸਿੰਘ ਜੋ ਬਤਾਲੇ ਦੇ ਹਨ ਕਿ ਇਸ ਹੜ ਦੇ ਨਾਲ ਅਤੇ ਇਸ ਡੇਰੇ ਦੇ ਜੋ ਬੰਨ ਬਜਾਹ ਦੀ ਕੀ ਸਚਾਈ ਹੈ ਤੇ ਕਿਸ ਤਰ੍ਹਾਂ ਇਹਨਾਂ ਦੀ ਜਿਹੜੀ ਜ਼ਮੀਨ ਉਹ ਠੋਕਰ ਬਜੰਦੇ ਨਾਲ ਜਿਹੜਾ ਨੁਕਸਾਨ ਹੋਇਆ ਉਹ ਤੁਹਾਨੂੰ ਦੱਸਵਾਂਗੇ ਵੀਰ ਹਰਵਿੰਦਰ ਸਿੰਘ ਜੀ ਜੋ 42 ਦੇ ਇਸ ਜ਼ਮੀਨ ਦੇ ਮਾਲਕ ਨੇ ਜੀ। ਬਾਈ ਖਾਲਸਾ ਬਾਜੀ ਹੱਥੇ। ਆਪ ਸੰਗ ਵੀ ਜਾਣਦੇ ਹੋ ਕਿ ਇਹ ਜੋ ਰਾਜਾ ਸੁਆਮੀ ਜੀਰਾ ਬਿਆਸ ਗੁਰਿੰਦਰ ਸਿੰਘ ਤੋਂ ਲੋਨ ਉਹ ਨਜਾਇਜ਼ ਫੰਡ ਲਾਇਆ ਜਾ ਰਿਹਾ ਵਾ। ਇਹਦੀ ਵਜ੍ਹਾ ਦੇ ਨਾਲ ਨਜਾਇਜ਼ ਫੁਕਰਾ ਲਾ ਕੇ ਨਜਾਇਜ਼ ਕੀਤੀ ਜਾ ਰਿਹਾ ਜੋ ਵੀ ਇਹਦੇ ਨਾਲ ਸਾਡੀ 2.5 ਕਿੱਲੇ ਜ਼ਮੀਨ ਚਲੀ ਗਈ ਹੈ। ਜਿਹੜਾ ਤੁਸੀਂ ਦੇਖਿਆ ਤੁਸੀਂ ਦੇ ਵਿੱਚ ਪਰਾ ਕਮਾਦ ਵੀ ਖੜਾ ਵਾ। ਦੋ ਤੋਂ 2.5 ਕਿੱਲੇ ਸਾਡਾ ਕਮਾਦ ਇਹ ਪੰਜਾਬ ਦੇ ਅੰਦਰ ਚਲਾ ਗਿਆ ਵਾ। ਇਹ ਜਿਆਦਾ ਸਿਰਫ ਹੌਣ ਹਾੜ ਦੀ ਔਣ ਦੀ ਹੈ ਪਹਿਲਾਂ ਜਾਨੀ ਕਿ ਇਥੇ ਗੱਲਾਂ ਪੂਰਾ ਸੀ ਕਿੰਨਾ ਪੂਰਾ ਸੀ ਇਹ ਜਿਹੜੇ ਤੁਸੀਂ ਦਰਖਤ ਦੇਖ ਰਹੇ ਓ ਉੱਦੇ ਤੋਂ ਗੰਨਾ ਸੀ ਠੀਕ ਹੈ ਜੀ ਠੀਕ ਹੈ ਜੀ ਇਹ ਤੋਂ ਇੱਕ ਅੱਗੇ ਤਾਂ ਗੰਨਾ ਸੀ ਸਾਡਾ 2 ਤੋਂ 2.5 ਕਿਲੋ ਜਮੀਨ ਚਲੀ ਗਈ ਹੈ ਜਿਹੜੀ ਬਾਕੀ ਆ ਉਹ ਵੀ ਡਿਪਰ ਦੀ ਗੱਲ ਰਹੀ ਹੈ ਇਹ ਜਿਹੜਾ ਗੰਨਾ ਹੈ ਇਹ ਜਾਨੀ ਕਿ ਕਿੰਨੇ ਕਿ ਜਾਨੀ ਕਿ ਜਿਹੜਾ ਹੌਣ ਤੱਕ ਤੁਹਾਡੀ ਸੋਚ ਜੇ ਤਾਂ ਉਹਨਾਂ ਦੇ ਅੱਗੇ ਤੋਂ ਆਇਆ ਦਰਿਆ ਵਾਲਾ ਜਿਹੜਾ ਦਰਿਆ ਦੇ ਵਿੱਚ ਜਿਹੜਾ ਗੰਨਾ ਹੋਇਆ ਦੇਖੋ ਜੀ ਛੇਕ ਆਪਾਂ ਸ਼ੁਰੂ ਤੋਂ ਲੈ ਕੇ ਚੱਲਦੇ ਹਾਂ ਕਿ ਤਿੰਨ ਤਿੰਨ ਤੋਂ ਤੁਹਾਨੂੰ ਮੈਂ ਸਵਾਲ ਤਾਂ ਕਰ ਲਿਆ ਸਚਾਈ ਜ ਦਾ ਹਰ ਰੋਜ਼ ਦਾ ਇੱਥੇ ਘੇੜਾ ਵਾ ਉਹ ਵੇਖ ਸਕਦਾ ਕਿ ਇੱਥੇ ਕੀ ਹੋ ਰਿਹਾ ਬਿਲਕੁਲ ਸਚਾਈ ਜਿਹੜੀ ਆ ਤੁਸੀਂ ਦੱਸਣਾ ਕਿ ਕਿੰਨਾ ਕੁ ਜਾਣ ਕੇ ਜਿਹੜਾ ਅੱਗੇ ਲਵਾ ਦੋਗੇ ਫਿਰ ਤੁਸੀਂ ਸ਼ੁਰੂ ਤੋਂ ਲੈ ਕੇ ਚੱਲੀਏ 2.5 ਤੋਂ 3 ਕਿਲੋਮੀਟਰ ਘਟੋ ਘਟ ਕੇ ਤੋਂ ਵੱਧ ਵੀ ਹੋ ਸਕਦਾ ਜਿਹੜਾ ਹੌਣਿਆਂ ਦੀਆਂ ਚੁਕਨਾ ਸੁੱਖੀ ਵਾਲਾ ਪੱਖੇ ਹਰਾਂ ਤੋਂ ਪ੍ਰਯਾਦਵ ਚ ਨਿਯਾਇ ਸ਼ੁਰੂ ਕੀਤਾ ਵਾ ਇਹਦੀ ਵਜ੍ਹਾ ਨਾਲ ਸਾਡਾ ਸਭ ਤੋਂ ਜ਼ਿਆਦਾ ਲੱਗਾ ਨਾ ਚੌਥੀ ਵਾਰ ਇਹ ਕਰ ਰਿਹਾ ਜੀ ਇਹ ਬੇਸ਼ੱਕ ਦੇਖ ਸਕਦੇ ਕਿ ਇੱਥੇ ਦੇ ਵਸਨੇ ਇੱਕ ਆਲੀ ਤੇ ਅੱਜ ਸਾਰਾ ਪਿੰਡ ਪਖਾਲੇ ਦੇ ਵਿੱਚ ਸਰਦਾਰ ਸੁਖਿੰਦਰ ਸਿੰਘ ਜੀ ਕੋਸਤ ਕੌਮੀ ਕਿਸਾਨ ਕਿਸਾਨ ਯੂਨੀਅਨ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਜਾਨੀ ਕਿ ਅੱਜ ਇਕੱਤਰ ਹੋਏ ਆ ਇਸ ਵਿਆਸ ਦਰਿਆ ਦੇ ਉੱਤੇ ਤੇ ਆਪਦੇ ਨਾਲ ਹਨ ਤੇ ਉਹ ਬਾਕੀ ਜਿਹੜੀ ਗੱਲਬਾਤ ਆ ਉਹ ਸਾਡੇ ਨਾਲ ਸਾਂਝੀ ਕਰਦੇ ਹਨ ਕਿ ਇਹ ਕੀ ਮਸਲਾ ਹੈ ਤੇ ਇਹ ਕੀ ਕਹਿਣਾ ਚਾਹੁੰਦੇ ਹਨ ਕਿ ਕਿਸ ਤਰ੍ਹਾਂ ਕਿਸਾਨਾਂ ਦੇ ਹੱਕ ਦੇ ਵਿੱਚ ਖੜੇ ਹਨ ਅਸ ਵਾਲੇ ਦੋਸਤੋ ਪਾਇਲਟ ਸਰਕਾਰ ਨੂੰ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜਿੱਥੋਂ ਅਸੀਂ 2 ਸਾਲ ਦਾ ਇੱਥੇ ਆ ਰਹੇ ਆ ਦੇਖਣ ਕਿਥੇ ਆ ਬਲਾਰਾ ਨੇ ਦੱਸਿਆ ਪਹਿਲਾਂ ਜਿਹੜੇ ਵੀਰ ਦਾ ਵਿਚਾਰੇ ਦਾ ਕੁਮਾਰ ਵੀ ਵਿੱਚ ਰੜ ਗਿਆ ਦੋ ਟਾ ਕਿੱਲੇ ਪਰ ਮੈਂ ਨਾ ਜੋ ਕੁਮਾਰ ਦਾ ਦੋ ਟਾ ਕਿੱਲੇ ਰੜ ਗਿਆ ਆ ਜਿੰਨੀ ਜਮੀਨ ਹੈ ਸਾਰੀ ਜੇ ਸਰਕਾਰ ਨੇ ਐਂ ਕੁੰਭ ਕਰਨੀ ਨਹੀਂ ਸੁੱਤੀ ਰਹੀ ਕਿਥੇ ਡੇਰਾ ਪ੍ਰੇਮੀ ਪਪਾ ਗੁਰਿੰਦਰ ਸਿੰਘ ਪਲੋਜਣਾ ਆਪਦੇ ਉਹਨੂੰ ਪਪਾ ਖੋਦਾ ਪਰ ਪਪਾ ਖੋਦਾ ਹੱਕਦਾਰ ਨਹੀਂ ਹੋ ਜਿਹੜਾ ਲੋਕਾਂ ਨੂੰ ਮਾਰ ਦਿਆ ਤੇ ਆਪਦੇ ਜਿਹੜੇ ਦੇਖੋ ਬੰਨ ਕਿੰਨੇ ਤਕਰੇ ਕਰ ਰਿਹਾ ਉਹ ਜਿਹੜੇ ਬੰਨ ਤਗੜੇ ਕਰ ਰਿਹਾ ਉਹਦਾ ਸਾਰਾ ਦਰਿਆ ਦਾ ਜਿਹੜਾ ਵਹਿਣਾ ਉਹ ਚੜ੍ਹਦੇ ਪਾਸੇ ਵੱਲ ਨੂੰ ਮੋੜ ਰਿਹਾ ਆ ਉਦਿਆਲੇ ਪਾਸੋਂ ਮੈਂ ਸਮਝਦਾ ਵੀ ਜਿੱਥੇ ਸਰਕਾਰਾਂ ਉੰਪ ਕਰ ਨਹੀਂ ਨੀ ਸੁਤਗਾ ਰਾਜਨੀਤਿਕ ਐਮ ਐਲ ਏ ਵੀ ਕੋਤ ਕਰਨ ਨਹੀਂ ਨੀ ਸੁਤਿਆ ਉਹ ਲਾਕੇ ਵਾਲਿਆਂ ਨੂੰ ਪਤਾ ਹੀ ਨਹੀਂ ਜਿਹੜੀ ਰੇਤਾ ਉਹ ਦਰਿਆ ਦੇ ਵਿੱਚ ਉਹ ਦੇਖੋ ਮਸ਼ੀਨਾਂ ਚੱਲੀ ਜਾਂਦੀਆਂ ਅੱਜ ਵੀ ਉਹ ਰੇਤਾ ਕੱਢ ਕੱਢ ਰਹਾ ਜੇ ਕਿਸਾਨ ਰੇਤਾ ਕੱਢਦਾ ਤਾਂ ਉਥੇ ਪਰਚੇ ਕੀਤੇ ਜਾਂਦੇ ਨੇ ਮੁਕੱਦਮੇ ਚਲਾਏ ਜਾਂਦੇ ਨੇ ਮੈਂ ਸਮਝਦਾ ਇਹ ਸਰਕਾਰ ਦੀ ਬੜੀ ਵੱਡੀ ਸਾਜ ਚਾਹ ਦੇ ਨਾਲ ਰਲ ਕੇ ਸਰਕਾਰਾਂ ਦੇ ਨਾਲ ਰਲਿਆ ਹੋਇਆ ਤੇ ਸਰਕਾਰਾਂ ਕੁਝ ਨਹੀਂ ਕਰਦੀਆਂ ਪਰ ਐ ਸਮਾਂਚ ਤੋਂ ਮੈਂ ਦੱਸਣਾ ਚਾਹੁੰਨਾ ਅੱਜ ਅਸੀਂ ਬੀਕੇਯੂ ਖੋਸਾ ਵੱਲੋਂ ਇਹਨਾਂ ਕਿਸਾਨਾਂ ਨੂੰ ਵਿਸ਼ਵਾਸ ਦਿਵਾ ਕੇ ਚੱਲੇ ਆਂ ਵੀ ਜਿਹੜੀ ਲੜਾਈ ਤੁਹਾਨੂੰ ਕਰੋ ਤੇ ਲੜਾਉ ਦੀ ਕਰੋ ਤੇ ਮਰੋ ਦੀ ਲੜਾਈ ਆ ਕੇਵੋ ਤੇ ਕੇਵਲ ਥੋੜੀ ਲੜਾਈ ਕਿਸੇ ਸਰਕਾਰਾਂ ਨੇ ਨਹੀਂ ਲੜਨੀ ਤੁਹਾਨੂੰ ਆਪਦੇ ਮੋਢਿਆਂ ਤੇ ਲੜਨੀ ਪੈਣੀ ਆ ਜੇ ਤਾਂ ਮੋਢਾ ਇੱਕ ਗੱਲ ਆ ਇਥੋਂ ਦੇ ਆ ਕੇ ਕਿਸ਼ਤੀਆਂ ਕਿ ਮੈਂ ਨਾ ਭਾਈ ਜੀ ਮੇਰੇ ਮੂਰੇ ਲੱਗੂਗਾ ਤੇ ਉਹ ਬਾਬਾ ਆਂਦੇ ਬੰਦੇ ਲਿਆਵੇ ਪੁੱਛਟ ਕੇ ਵਿਖਾਵੇ ਬੋਰੀ ਇੱਕ ਵੀ ਇਹ ਕਰ ਲੈ ਪਿੰਡ ਇੱਕਾ ਜਿੱਦੇ ਮਰਜ਼ੀ ਸਾਦ ਲੈਣ ਮੈਂ ਮੂਰੇ ਜੇ ਹੂੰਗਾ ਤੇ ਮੈਂ ਬੰਦ ਕਰਾ ਕੇ ਵਿਖਾਉਂਗਾ ਜਿੰਨੀ ਇੱਧੇ ਇੱਕ ਵੀ ਬੋਰੀ ਸਦਕੇ ਫੇਰ ਭਾਂਦੀ ਸਾਨੂੰ ਦਰਿਆ 'ਚ ਹੀ ਰੋਟੀਆਂ ਖਾਣੀਆਂ ਪੈਣ ਦਰਿਆ 'ਚ ਹੀ ਰਸਤਾ ਰਹਿਣੀਆਂ ਪੈਣ ਸੋ ਮੈਂ ਇਹਨਾਂ ਅਸੀਂ ਨਗਰਾਂ ਨੂੰ ਬਚਾਉਣ ਦੀ ਬਾਤ ਤੇ ਸਾਡੀ ਫੋਰ ਜੋਰ ਇੱਥੇ ਮਤਲਬ ਦਿਨ ਰਾਤ ਪਹਿਰਾ ਦੇਂਦੀ ਲੋੜ ਆ ਆ ਜਿਹੜੇ ਨਗਰਾਂ ਸਾਰਾ 1.5 ਕਿਲੋਮੀਟਰ ਬਾਟ ਨਾਲ ਆ ਜੇ ਆਹ ਦਰਿਆ ਐ ਰੁੜਦਾ ਗਿਆ ਤੇ ਆ ਪਿੰਡ ਸਾਰੇ ਜਿਹੜੇ ਮੈਨੂੰ ਪਤਾ ਉਹਦੀ ਲਪੇਟ ਦੇ ਵਿੱਚ ਲੈ ਜੂਗਾ ਜਿੰਨਾ ਪਾਣੀ ਇੱਥੇ ਵਗ ਰਿਹਾ ਤੇ ਜਿਹੜੀਆਂ ਫਸਲਾਂ ਸੀ ਕਿਸਾਨਾਂ ਦੀਆਂ ਉਹ ਉਹ ਤੈਸ ਨਸ ਕਿਉਂ ਹੋਈਆਂ ਇਸੇ ਗ੍ਰਿੰਦਰ ਢੱਲੋ ਦੀ ਵਜ੍ਹਾ ਕਾਰਨ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ ਫਸਲਾਂ ਦਾ ਜਿਹੜਾ ਨੁਕਸਾਨ ਦੀ ਪਰਵਾਈ ਆ ਮੈਨਾਂ ਅਸੀਂ ਇੱਥੇ ਕੇਸ ਪਾ ਕੇ ਇਹ ਤੋਂ ਹੀ ਕਰਵਾਵਾਂਗੇ ਸਰਕਾਰਾਂ ਦੇ ਪੰਨੇ ਪਿੱਛੇ ਰਹਿ ਜਾਣ ਜੇ ਅਸੀਂ ਚੌਂਦੇ ਰਹੇ ਤਾਂ ਪੂਰੀ ਪਰਵਾਈ ਕਰਕੇ ਕੇਸ ਵੀਰੋ ਤੇ ਮੁਕੱਦਮੇ ਚਲਾਵਾਂਗੇ ਤੇ ਇੱਕ ਵੀ ਬੋਰੀ ਜਿਹੜੀ ਜੇ ਸੰਗਤ ਨੇ ਕਹਿਤਾ ਸਾਨੂੰ ਵੀ ਆਜੋ ਤੇ ਅਸੀਂ ਆਵਾਂਗੇ ਮੂਰੇ ਸਾਨੂੰ ਪਰ ਜਿਹੜੀ ਮਰਜ਼ੀ ਪੁਲਿਸ ਫੜ ਲਵੇ ਰੋਕਾਂਗੇ ਰੋਕ ਕੇ ਵਿਖਾਵਾਂਗੇ ਵੈਗਰੂ ਜੀ ਕਾ ਖਾਸਤਾ ਵੈਗਰੂ ਜੀ ਜੀ ਤੇ ਆ ਰਹੇ ਆਣਾ ਸੰਗੀਗਰ ਦੇ ਅਫੀਲ ਸਰਕਾਰ ਚਰਨ 팔 ਸਿੰਘ ਦੀ ਬਾਗੀਆਂ ਕਿਉਂਕਿ ਬੜੇ ਮੁਸਤਾਬੀ ਦੇ ਨਾਲ ਜਿਨ੍ਹਾਂ ਨੇ ਆਣ ਕੇ ਇੱਥੇ ਦਾ ਮੌਕਾ ਵੇਖਿਆ ਤੇ ਆਪਣਾ ਜੋ ਹੋ ਰਿਹਾ ਇੱਥੇ ਦੇ ਕਿਸਾਨਾਂ ਦੇ ਨਾਲ ਜੋ ਇੱਥੇ ਦੇ ਲੋਕਾਂ ਦੇ ਨਾਲ ਸੋ ਉਹਨਾਂ ਦੇ ਨਾਲ ਉਹ ਆਪਾਂ ਦਾ ਜਿਹੜਾ ਇਹ ਸਾਰੇ ਕੇਸ ਨੂੰ ਵੀ ਦੇਖ ਰਹੇ ਆ ਹੋਰ ਤਾਂ ਮਿਸਰ ਗਿਆ ਇਹ ਬਹੁਤ ਡੋਕੂਮੈਂਟ ਹੈ ਇੱਕ ਪਾਸੇ ਜਿਹੜਾ ਅੰਡਾ ਦਰਿਆ ਦਾ ਉਹਨੂੰ ਇੱਕ ਸੰਸਥਾ ਇੱਕ ਰੋਕ ਰਹੀ ਹੈ ਭਰ ਰਹੀ ਹੈ ਫਰੀਆਮ ਦਿਖ ਰਿਹਾ ਹੈ ਮਤਲਬ ਉਹ ਕਿਨਾਰੇ ਔਰ ਇਹਦੇ ਰਿਗਾਰਡਿੰਗ ਇੱਕ ਆਰਡਰ ਪਾਸ ਹੋ ਰਿਹਾ ਹੈ ਆਰਡਰ ਇੱਕ ਨਹੀਂ ਕਈ ਆਰਡਰ ਪਾਸ ਹੋਏ ਹੋਏ ਹੈ ਹਾਈ ਕੋਰਟ ਦੀ ਡਿਵੀਜ਼ਨ ਬੈਂਚ ਦਾ 35 2024 ਵਾਲਾ ਲੋਕ ਭਲਾਈ ਵਾਲਾ ਆਰਡਰ ਹੈ ਜਿਹੜਾ ਕੰੰਦਾ ਕਿ respondent number below with restrained from carrying out any activity on the river till further order keeping in the view of the fact that the monsoon is to come in the month of July 2024 order passed hoya hoya eh sare lok jinne tusi dekhde ho inna diyan votan vi ne eh kisan vi ne inna ne apne jinne namainde ne jinne prashasan de lokan nu eh hath than than ke keh keh ke thak chukke ne ke vi eh najayaz ho reha hai ਕੋਈ ਬੋਲੋ ਕੋਈ ਬੋਲੋ ਹੋ ਸਕਦਾ ਜਿਹੜੇ ਇਹਨਾਂ ਦੇ ਸੰਪਰਦਨਾ ਦੇ ਲੀਡਰ ਨੇ ਜਿਨ ਕੀ ਇਹ ਦਰਸੀ ਕਿ ਲੋਕ ਸ਼ਾਇਦ ਉਹਨਾਂ ਤੱਕ ਆਵਾਜ਼ ਹੀ ਨਹੀਂ ਪਹੁੰਚੀ ਹੋਈ ਪਰ ਜੇ ਆ ਇੰਟਰਵਿਊ ਨਾਲ ਸੁਣ ਕੇ ਪਹੁੰਚ ਗਈ ਕਿਉਂਕਿ ਉਹ ਜਿੱਥੋਂ ਤੱਕ ਸੁਣ ਕੇ ਆ ਹੜਪੀੜਤਾਂ ਨੂੰ ਉਹ ਦੇ ਸੇਵਾ ਕਰਦੇ ਨੇ ਸੇਵਾ ਇਹਨਾਂ ਦੀ ਲੋੜ ਹੈ ਜੇ ਉਹਨਾਂ ਤੱਕ ਇਹ ਆਵਾਜ਼ ਪਹੁੰਚਦੀ ਆ ਆ ਦਿਖਾਓ ਜਰਾ ਇਹ 2.5 ਕਿਲੇ ਕਮਾ ਦੇ ਦਾ ਵਿੱਚ ੜ ਗਿਆ ਕਿ ਤੇ ਕਾਦੀ ਵਜ੍ਹਾ ਨਾਲ ਕਿ ਉਧਰ ਬੰਨ ਲਾ ਰਹੇ ਨੇ ਬਾਬਾ ਜੀ ਦੇ ਖਾਈਡ ਤੇ ਦਰਿਆ ਵਾਲੀ ਸਾਈਡ ਨੂੰ ਬੰਨ मतलब ਦਰਿਆ ਭਰਿਆ ਜਾ ਰਿਹਾ ਪੰਜਾਬੀ ਚੱਕਾ ਅਗਰ ਗੱਲ ਕਰੀਏ ਪੂਰਿਆ ਜਾ ਰਿਹਾ ਪੂਰਿਆ ਜਾ ਰਿਹਾ ਔਰ ਜੋ ਤੇਰੀ ਡਾਇਰੈਕਸ਼ਨ ਹੈ ਜਿਹੜਾ ਦਰਿਆ ਆਉਂਦਾ ਆ ਦੇਖੋ ਮਤਲਬ ਗੂਗਲ ਮੈਪ ਨੇ ਉਹ ਪਟੇਸ਼ਨ ਜਿਹੜੀ ਗੂਗਲ ਮੈਪ ਲੱਗੇ ਹੋਏ ਨੇ ਉਹ ਚ ਐਨ ਪਤਾ ਲੱਗਦਾ ਜੀ ਆਲਮਗਰੂ ਇੱਧਰ ਨੂੰ ਹੋਰ ਵੱਧ ਗਿਆ ਇੱਧਰ ਨੂੰ ਹੋਰ ਵੱਧ ਗਿਆ ਆ ਹੁਣ ਤੇ 2.5 ਕਿਲੇ ਇੱਧਰੋਂ ਮਤਲਬ ਵੱਧ ਗਿਆ ਇੱਧਰ ਪਿੰਡ ਹੜ ਰਹੇ ਨੇ ਔਰ ਇੱਧਰ ਇੰਨਾ ਇੱਕ ਮਤਲਬ ਉੱਚਾ ਬੰਨ ਬਣਾਇਆ ਜਾ ਰਿਹਾ ਚਲੋ ਜੇ ਉਹਨਾਂ ਨੂੰ ਨਹੀਂ ਵੀ ਪਤਾ ਇਹਨਾਂ ਦੀ ਵੀ ਕੋਈ ਬਹੁਤ ਜ਼ਿਆਦਾ ਰੰਜਿਸ਼ ਨਹੀਂ ਇਹਨਾਂ ਦਾ ਪਰ ਭਾਈ ਕਰਕੇ ਜਿਵੇਂ ਜਿਉਂ ਦਾ ਤਿਉਂ ਪਹਿਲਾਂ ਸੀ ਫੇਰੇ ਕੋਲ ਸਾਨੂੰ ਇਹ ਨਹੀਂ ਹੈ ਵੀ ਬਦੇ ਫੁੱਲੇ ਨਾਲ ਪਰ ਇਹਨਾਂ ਦਾ ਓਜਾੜਾ ਨਾ ਨਾ ਹੋਵੇ ਜੋ ਇਹਨਾਂ ਦਾ ਓਜਾੜਾ ਹੋਇਆ ਪੂਰੀ ਭਰਾਈ ਕਰਕੇ ਜਿਵੇਂ ਰਿਆ ਪਹਿਲਾਂ ਚੱਲਦਾ ਹੋਣਾ ਉਦਾਂ ਕਰਨਾ ਬਣਦਾ ਕਾਨੂੰਨ ਮੈਨੂੰ ਪੜਾਉਣ ਦੀ ਲੋੜ ਨਹੀਂ ਕਿਸੇ ਨੂੰ ਸਾਰੇ ਪ੍ਰਸ਼ਾਸਨ ਨੂੰ ਪਤਾ ਜਿੰਨੇ ਸਰਕਾਰ ਦੇ ਨੁਮਾਇंदे ਤੇਰੇ ਚੋਣਿਆਂ ਉਹਨਾਂ ਨੂੰ ਵੀ ਪਤਾ ਸੋ ਇਹ ਲੋਕਾਂ ਦਾ ਵੀ ਪਤਾ ਜਿਹੜੇ ਇਹਨਾਂ ਦੀ ਆਵਾਜ਼ ਹਾਈ ਕੋਰਟ ਦੇ ਥਰੂ ਉੱਥੇ ਪਹੁੰਚ ਰਹੀ ਹੈ ਇਸ ਤੋਂ ਪਹਿਲਾਂ 2019 ਦੇ ਵਿੱਚ ਵੀ ਗਲਤ ਰਿਪੋਰਟਾਂ ਪੇਸ਼ ਹੋਈਆਂ ਚਲੋ ਉਹਦੇ ਤੇ ਟਾਈਮ ਲੱਗ ਜਾਊਗਾ ਸੋ ਅੱਜ ਮੈਨੂੰ ਬੜਾ ਦੁੱਖ ਲੱਗਿਆ ਜਿੱਥੇ ਪੰਜਾਬ ਜਿਆਦਾ ਪਾਣੀ ਔਨ ਕਰਕੇ ਜ਼ਮੀਨਾਂ ਹੜ ਰਹੀਆਂ ਇਹ ਇੱਕ ਪਾਸੇ ਤੋਂ ਦਰਿਆ ਨੂੰ ਧੱਪਣ ਕਰਕੇ ਇਧਰਲੇ ਪਾਸੇ ਨੂੰ ਕਲੈਕਸ਼ਨ ਹੋ ਰਹੀ ਹੈ ਤੋ ਪਹਿਲਾਂ ਤਾਂ ਇਹ ਜਿਹੜਾ ਪੋਰਿਆ ਹੈ ਵਰਕਰ ਉਹਨਾਂ ਨੂੰ ਐਨਾਂ ਦੀ ਅਪੀਲ ਹੈ ਆਪਣੇ ਆਪ ਇਹ ਨਹੀਂ ਚਾਹੁੰਦੇ ਵੀ ਬਾਕੀ ਦਾ ਕਾਨੂੰਨ ਦੇ ਹਿਸਾਬ ਨਾਲ ਜੋ ਹੁੰਦਾ ਹੈ ਅੱਜ ਨਹੀਂ ਤਾਂ ਕੱਲ ਕੋਈ ਨਾ ਕੋਈ ਆਰਡਰ ਜਾਂ ਜਿਵੇਂ ਵੀ ਹੋਊਗਾ ਕਰਾਂਗੇ ਪਹਿਲਾਂ ਤਾਂ ਇਹ ਹੈ ਕਿ ਵੀ ਇਹਨਾਂ ਨੂੰ ਆਪਣੇ ਆਪ ਹੀ ਸਮਝ ਲੈਣਾ ਚਾਹੀਦਾ ਕਿ ਵੀ ਇੰਨਾ ਜਿਹੜੇ ਰਜਕਾਰ ਕਰਕੇ ਉਹਨਾਂ ਕਮਾਈ ਕਰਕੇ ਜਿਉਣ ਵਾਲੇ ਲੋਕ ਨੇ ਉਹਨਾਂ ਨਾਲ ਐਨਾ ਨਜ਼ਾਇਜ਼ ਨਹੀਂ ਹੁੰਦਾ ਠੀਕ ਹੈ ਬਾਕੀ ਤਾਂ ਕਾਨੂੰਨ ਜੋ ਹੈ ਉਹ ਸਾਰਾ ਕੋਰਟ ਦੇ ਸਾਹਮਣੇ ਲੈ ਕੇ ਆਵਾਂਗੇ ਔਰ ਪਲੇਸਮੈਂਟ ਰਿਪੋਰਟ ਕਰਾਂਗੇ ਫਾਈਲ ਕਰਕੇ ਜੋ ਵੀ ਪਿਟੇਸ਼ਨ ਦੀ ਗੋਰ ਲੋਡ ਹੋਏ ਉਸ ਅਕੋਰਡਿੰਗਲੀ ਕਿ ਕੰਟੈਂਪਟ ਵੀ ਜਲਦੀ ਪਈ ਹੈ ਔਰ ਕੰਟੈਂਪਟ ਚ ਵੀ ਕੋਈ ਆਰਡਰ ਨਹੀਂ ਹੋ ਰਿਹਾ ਤੇ ਇਹ ਬੜੀ ਦੁੱਖ ਦੀ ਗੱਲ ਹੈ ਕਿ ਮਾਡਰਨ ਹੋਣ ਦੇ ਬਾਵਜੂਦ ਵੀ ਜਾਂ ਮਤਲਬ ਆਪਣੇ ਆਪ ਵੀ ਜੋ ਐਸੀ ਤਾਂ ਇਹਨੂੰ ਆਰਡਰ ਦੀ ਵੀ ਲੋੜ ਨਹੀਂ ਕੋਈ ਜੋ ਗੈਰ ਕਾਨੂੰਨੀ ਕੰਮ ਜੋ ਕਾਨੂੰਨ ਇਹ ਨਾ ਲਈ ਹੈ ਉਹੀ ਹਰ ਬੰਦੇ ਲਈ ਹੈ ਕੋਈ ਵੀ ਪ੍ਰਧਾਨ ਮੰਤਰੀ ਮੁੱਖ ਮੰਤਰੀ ਜਾਂ ਕੋਈ ਡੇਰਾ ਕਾਨੂੰਨ ਤੋੜਦੇ ਨਹੀਂ ਆ ਔਰ ਇਹ ਸਾਰਿਆਂ ਨੂੰ ਆਨਲਾਈਨ Google ਅੱਜਕੱਲ ਤਾਂ ਅਵੇਲੇਬਲ ਹੈਗਾ ਕੋਈ ਚੈੱਕ ਵੀ ਕਰ ਸਕਦਾ ਕਿਤੋਂ ਕਿਵੇਂ ਡਾਇਵਰਟ ਹੋ ਗਿਆ ਕਿਵੇਂ ਚੇਂਜ ਹੋ ਗਿਆ ਸਾਰੇ ਜੇਮ ਕਿੱਦਾਂ ਕੀਤਾ ਜਾ ਰਿਹਾ ਔਰ ਫਰੀਆਮ ਦਿਖ ਰਿਹਾ ਵੀ ਉਧਰ 破坏 ਹੋ ਰਹੀ ਹੈ ਇੱਧਰ ਨੂੰ ਇਹਨਾਂ ਦੀਆਂ ਜ਼ਮੀਨਾਂ ਜਿੱਥੇ ਖੇਤੀ ਕਰ ਰਹੇ ਨੇ ਉਹ ਵਿੱਚ ਪੜ ਰਹੀਆਂ ਨੇ ਇਸ ਤੋਂ ਜ਼ਿਆਦਾ ਮਤਲਬ ਤਨਾਸ਼ੀ ਕੀ ਹੋ ਰਹੀ ਹੈ ਕਿ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਗ੍ਰੀਟਰ ਸਿੰਘ ਦੇ ਲੋਨ ਨੂੰ ਪਤਾ ਵਾਜੀ ਉਹਨੂੰ ਸਾਰਾ ਪਤਾ ਰੋਸ ਪ੍ਰਸ਼ਾਸਨ ਨੂੰ ਕਰ ਰਿਹਾ ਉਹਨਾਂ ਨਾਲ ਧਰਨੇ ਜਦੋਂ ਕਹਿਣਾ ਲੱਗੇ ਸੀ ਉਹਨੂੰ ਸਾਰਾ ਪਤਾ ਵੀ ਉਹ ਗਲਤ ਕੰਮ ਕਰ ਰਹੇ ਹੋ ਉਹ ਕਹਿੰਦੇ ਡਟੇ ਰਹੋ ਇੱਕ ਵਾਰ ਫਿਰ ਵੀ ਮੈਂ ਚਾਹੁੰਦਾ ਵੀ ਜਦੋਂ ਆਮ ਆਵਾਮ 'ਚ ਇਹ ਮੈਸੇਜ ਆ ਰਿਹਾ ਵੀ ਉਹ ਸੇਵਾ ਕਰ ਰਹੇ ਆ ਲੋਕਾਂ ਦੀ ਤੇ ਤੁਹਾਡੇ ਵੱਲੋਂ ਵੀ ਕੇ ਮੈਸੇਜ ਆਉਣਾ ਚਾਹੀਦਾ ਵੀ ਉਧਰ ਮੈਂ ਉਧਰ ਸੇਵਾ ਹੋ ਰਹੀ ਹੈ ਸਾਡੇ ਖੇਤਾਂ 'ਚੜ ਰਹੇ ਨੇ ਇਹ ਕਿ ਇਹ ਕਿੰਨਾ ਦੀ ਮਤਲਬ ਹੋ ਗਿਆ ਤਰਾਜੂ ਹੋ ਗਿਆ ਸੋ ਬੈਟ ਫੋਰ ਬਾਕੀ ਦਾ ਕਾਨੂੰਨ ਦੇ ਵਿੱਚ ਜੋ ਹੈ ਉਹ ਪਰ ਐਫਐਸ ਦੀ ਬਹੁਤ ਠੰਡਵਾਜੀ ਸਾਰਾ ਦਾ ਗੁੱਟ ਹੋਇਆ ਸਾਹਿਬ ਜੀ ਤੇ ਲੋਕਾਂ ਚ ਇੱਥੇ ਇਕੱਠੀ ਹੋਏ ਸੀ ਕੀ ਹੈ ਸਾਡੇ ਰੱਖਾਂਗੇ ਜਿਹੜੇ ਕਿ ਇਹਨਾਂ ਨੂੰ ਜਿਆਦਾ ਤੌਰ ਤੇ ਜਾਂਦੇ ਨਹੀਂ ਨਾ ਨੁਕਸਾਨ ਜਿਹੜਾ ਜ਼ਮੀਨਾਂ ਦਾ ਇਸੇ ਪਿੰਡ ਦੇ ਵਿੱਚ ਇਸ ਇਲਾਕੇ ਦੇ ਵਿੱਚ ਢਿਲਵਾ ਚ ਬਕਾਲਾ ਪਿਛੇ ਚੱਕੋ ਕੀ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਕਿੰਨਾ ਕਿ ਜਿਸ ਤਰ੍ਹਾਂ ਇਹ ਸੰਸਥਾ ਡੇਰਾ ਰਾਧਾ ਸਵਾਮੀ ਸత్సੰਗ ਵਿਆਹ ਜਿਹੜਾ ਸਾਡੇ ਇਲਾਕੇ ਨੂੰ ਇੱਥੇ ਹਸਪਤਾਲ ਦੀ ਸਵਾਵਾ ਦਿੰਦੀ ਆ ਹੋਰ ਇਹ ਆਪਣੇ ਪੰਜਾਬ ਦੇ ਸਵਾਵਾ ਨੁਭਾਰੇ ਆ ਇਹ ਵੀ ਇੱਕ ਸੇਵਾ ਹੀ ਆ ਜੇ ਦੇਖਿਆ ਜਾਵੇ ਪਰ ਇੱਕ ਜੇ ਆਪਾਂ ਇੱਕ ਚੀਜ਼ ਨੂੰ ਬਚਾਉਣ ਦੀ ਖਾਤਰ ਦੂਸਰੇ ਨੂੰ ਢਾਈ ਜਾਈਏ ਤੇ ਇਹ ਸੇਵਾ ਨਹੀਂ ਗਈ ਤੇ ਇਸ ਕਰਕੇ ਆਪਾਂ ਪ੍ਰੇਮ ਪਿਆਰ ਦੇ ਨਾਲ ਬੈਠ ਕੇ ਇਸ ਜਿਹੜਾ ਮਸਿਕ ਕੰਮ ਕਰੀਏ ਜੀ ਉਹਨਾਂ ਦੀ ਖੈਰ ਦੇਖਣ ਮੈਂ ਕਰਦੇ ਵਾਹਿਗੁਰੂ ਜੀ ਖਾਸਾ ਵਾਹਿਗੁਰੂ ਜੀ ਜੀ ਫਤੇ ਜਿੱਥੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਐਡਵੋਕੇਟ ਸਰਕਾਰ ਜੋ ਕਿ ਛੰਨਪਾਲ ਸਿੰਘ ਬਾਗੜੀ ਜੋ ਕਿ ਸਾਡੇ ਇਹਨਾਂ ਪਿੰਡਾਂ ਦੀ ਬਾਹ ਫੜ ਕੇ ਇੱਕ ਬਹੁਤ ਵੱਡੇ ਉੱਧਰ ਦੇ ਜਿਹੜਾ ਉਹ ਸਾਡਾ ਕੇਸ ਜਿਹੜਾ ਉਹ ਲੜ ਰਿਹਾ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਉਹ ਅੱਜ ਇਸ ਤਖਤ ਨੂੰ ਕਿਉਂਕਿ ਉਹ ਭਰੇ ਮੰਨ ਨਾਲ ਇੱਥੇ ਅੱਜ ਪਹੁੰਚੇ ਆ ਔਰ ਇਹ ਜਿਹੜੀ ਤਵਾਈ ਜਿਹੜੀ ਡੇਰਾ ਬਿਆਸ ਵੱਲੋਂ ਦਰਿਆ ਨੂੰ ਪੂਰ ਕੇ ਗੈਰ ਕਾਨੂੰਨੀ ਬੰਨ ਲਗਾ ਕੇ ਸਾਡੀਆਂ ਜ਼ਮੀਨਾਂ ਨੂੰ ਖੋਰਾ ਲਾਇਆ ਜਾ ਰਿਹਾ ਉੱਥੇ ਦਰਿਆ ਦਾ ਕੁਦਰਤੀ ਵਹਣ ਜਿਹੜਾ ਉਹ ਸਾਡੇ ਪਿੰਡਾਂ ਵੱਲੋਂ ਕਰਕੇ ਸਾਡੀਆਂ ਜ਼ਮੀਨਾਂ ਦੇ ਨਾਲ-ਨਾਲ ਸਾਡੇ ਪਿੰਡਾਂ ਨੂੰ ਵੀ ਢੋਣ ਦੀ ਜਿਹੜੀ ਕੋਝੀ ਸਾਜ਼ਿਸ਼ ਹੋ ਰਹੀ ਜਾ ਰਹੀ ਆ ਔਰ ਜਿੱਥੇ ਪ੍ਰਸ਼ਾਸਨ ਸ੍ਰੀ ਅਮਿਤ ਕੁਮਾਰ ਪੰਚਾਲ ਜਿਹੜੇ ਸਾਡੇ ਇਸ ਵੇਲੇ ਡਿਪਟੀ ਕਮਿਸ਼ਨਰ ਨੇ ਅਸੀਂ ਉਹਨਾਂ ਨੂੰ ਮੰਗ ਪੱਤਰ ਵੀ ਦੇ ਚੁੱਕੇ ਆ ਕੀ ਉਹਨਾਂ ਨੂੰ ਦਿਖ ਨਹੀਂ ਰਿਹਾ ਕੀ ਉਹਨਾਂ ਨੂੰ ਜਿੱਥੇ ਉਹ ਸਰਵੇ ਕਰ ਰਹੇ ਆ ਸਾਰੇ ਏਰੀਆ ਦਾ ਸਾਰੇ ਕਪੂਰਥਲੇ ਦਾ ਸਰਵੇ ਕਰ ਰਿਹਾ ਕੀ ਉਹਨਾਂ ਨੂੰ ਇਹ ਡੇਰਾ ਬਿਆਸ ਦਾ ਪੁਆਇੰਟ ਨਹੀਂ ਦਿਖ ਰਿਹਾ ਕਿ ਉਹ ਕੀ ਕਰ ਰਹੇ ਆ ਕਿੱਥੇ ਨੇ ਏਡੀਸੀ ਬਾਜਵਾ ਸਾਹਿਬ ਕਿੱਥੇ ਨੇ ਸਾਡੀ ਐਸਡੀਐਮ ਮੈਡਮ ਜਿਹੜੇ ਗਲਤ ਰਿਪੋਰਟਾਂ ਬਣਾ ਕੇ ਹਾਈ ਕੋਰਟ ਵਿੱਚ ਫਾਈਲ ਕਰ ਰਹੇ ਨੇ ਔਰ ਇਹਨਾਂ ਵੱਲ ਕੋਈ ਨਿਗਾਹ ਨਹੀਂ ਮਾਰ ਰਿਆ ਉੱਥੇ ਇਸ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਮੁਖੀ ਨੇ ਜਿੱਥੇ ਉਹ ਲੋਕਾਂ ਨੂੰ ਅਧਿਆਤਮਿਕ ਸੁੱਖ ਦੇਣ ਦੀਆਂ ਗੱਲਾਂ ਕਰਦੇ ਨੇ ਉੱਥੇ ਆਮ ਲੋਕਾਂ ਨੂੰ ਇਹ ਦੁਨਿਆਵੀ ਤੋਖ ਦੇਣ ਦੀਆਂ ਹੱਦਾਂ ਪਾਰ ਕਰ ਰਹੇ ਨੇ ਜਨਾ ਸੋਚੋ ਜਿੱਥੇ ਤੁਸੀਂ ਹੜ ਮਾਰੇ ਲੋਕਾਂ ਦੀ ਸੇਵਾ ਕਰ ਰਹੇ ਹੋ ਇੱਥੇ ਇਹਨਾਂ ਦੁਖਿਆਰੇ ਲੋਕਾਂ ਦੀ ਵੀ ਮਾਂ ਫੜੋ ਅਜਿਹਾ ਕਹਿਰ ਤੁਸੀਂ ਨਾ ਕਰੋ ਤੇ ਬਾਅਦ ਵਿੱਚ ਤੁਹਾਨੂੰ ਕੁਦਰਤ ਦੇ ਸਾਹਮਣੇ ਸ਼ਰਮਿੰਦਾ ਹੋਣਾ ਪਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਰ ਚੱਲ ਰਿਹਾ ਹੈ ਡੇਰਾ ਰਾਧਾ ਸਵਾਮੀ ਦੇ ਬੰਨ ਵਧਾਉਣ ਦੇ ਕਾਰਨ ਜਿਹੜਾ ਕਿ ਪਿੰਡ ਦੀਆਂ ਜ਼ਮੀਨੀਆਂ ਜਿਹੜੀਆਂ ਪ੍ਰਿਆ ਦੇ ਵਿੱਚ ਸਪਰਦ ਹੋ ਰਹੀਆਂ ਹਨ ਜਿਹੜਾ ਨੁਕਸਾਨ ਹੋ ਰਿਹਾ ਹੈ ਸੋ ਇਸ ਸਬੰਧਤ ਆਪ ਜੀ ਦੀ ਨਾਵਤ ਵਕਲਾ ਰਿਆ ਨੇ ਜਿਹੜਾ ਪਿੰਡ ਦੇ ਇੱਥੇ ਦੇ ਨੂਰੀ ਸਨੀਕ ਹਾਂ ਦੇ ਚਾਹ ਵਕੀਲ ਸਾਹਿਬ ਹਾਂ ਤੇ ਸਰਦਾਰ ਗੁਰਸਾ ਸਿੰਘ ਪ੍ਰਧਾਨ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਆਪਾਂ ਇਹ ਚੋਣੇ ਹੈ ਕਿ ਇਸ ਨੂੰ ਇਲਾਕੇ ਦੇ ਵਿੱਚ ਕੋਈ ਵਾਰਵਾਦ ਨਾ ਪਵੇ ਕਿ ਡੇਰਾ ਰਾਧਾ ਸਵਾਮੀ ਸਾਹਿਬ ਸੰਘੇਪੀ ਲੈ ਕਿ ਉਹਨਾਂ ਨੂੰ ਇਹ ਜਿਹੜਾ ਮਿਲ ਬੈਠ ਕੇ ਇਸ ਮਸਲੇ ਨੂੰ ਸੁਲਝਾਉਣਾ ਚਾਹੀਦਾ ਹੈ ਵਾਹਿਗੁਰੂ ਜੀ